ਨੋ ਤੇ ਭਰਾਵੋ ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਦਾ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਬੜੀ ਦੇਰ ਪਹਿਲਾਂ ਕਿਹਾ ਸੀ ਜਦੋਂ ਸੋਸ਼ਲ ਮੀਡੀਆ ਤੇ ਸਰਕਾਰੀ ਏਜੰਸੀਆਂ ਸਰਕਾਰ ਦੇ ਚਾਹਤੇ ਹਰ ਰੋਜ਼ ਕਹਿ ਰਹੇ ਸੀ ਐਸਕੇਮ ਟੁੱਟ ਗਿਆ ਤਾਕਤ ਕਟ ਗਈ ਓਏ ਚਲੇ ਗਏ ਓਏ ਗਏ ਓਏ ਮੈਂ ਆਪਣੇ ਸਾਥੀਆਂ ਨੂੰ ਕਿਹਾ ਸੀ ਇਕੱਠ ਰੱਖੋ ਇਹਨਾਂ ਸਾਰਿਆਂ ਦਾ ਮੂੰਹ ਬੰਦ ਹੋ ਸਕੇ ਅੱਜ ਤੁਸੀਂ ਉਹ ਮੂੰਹ ਬੰਦ ਕਰ ਦਿੱਤਾ ਮੋਗੇ ਦੀ ਮੰਡੀ ਵਿੱਚ ਕਿਤੇ ਤੁਹਾਡੇ ਬੈਠਣ ਲਈ ਖੜਨ ਲਈ ਥਾਂ ਤੱਕ ਨਹੀਂ ਤੇ ਰਿਪੋਰਟਸ ਆ ਰਹੀਆਂ ਹਾਲੇ ਵੀ ਕਈ-ਕਈ ਕਿਲੋਮੀਟਰ ਦੂਰ ਤੱਕ ਜਾਮ ਲੱਗੇ ਹੋਏ ਐ ਸਾਡੇ ਸਾਥੀ ਸਾਡੇ ਭਰਾ ਦੂਰ-ਦੂਰ ਤੱਕ ਫਸੇ ਹੋਏ ਐ ਇੱਥੇ ਆਉਣਾ ਚਾਹੁੰਦੇ ਐ ਮੈਂ ਇਕ ਖਾਸ ਸੁਨੇਹਾ ਪੰਜਾਬ ਦੇ ਇਸ ਦੇਸ਼ ਦੇ ਲੋਕਾਂ ਨੂੰ ਦੇਣਾ ਚਾਹਣਾ ਹਰ ਕੋਈ ਉੱਠਦਾ ਉਹ ਕਹਿਣ ਲੱਗ ਪਿਆ ਜੋ ਸਰਕਾਰੀ ਏਜੰਸੀਆਂ ਨੇ ਪ੍ਰਚਾਰਿਆ ਪਹਿਲੋ ਜੀ ਇਹ ਤਾਂ ਰੋਜ਼ ਧਰਨਾ ਲਾ ਦਿੰਦੇ ਐ ਇਦਾਂ ਜੀ ਰੋਜ਼ ਟ੍ਰੈਫਿਕ ਜਾਮ ਕਰ ਦਿੰਦੇ ਐ ਮੈਂ ਉਹਨਾਂ ਭਰਾਵਾਂ ਨੂੰ ਇਹ ਦੱਸਣਾ ਚਾਹਣਾ ਅੱਜ ਨਿਗਾਹ ਮਾਰੋ ਸਾਰੀ ਦੁਨੀਆ 'ਚ ਹੋ ਕੀ ਰਿਹਾ ਐ ਐਲਨ ਮਸਕ ਅਮਰੀਕਾ ਦੇ ਹੋਣ ਵਾਲੇ ਰਾਸ਼ਟਰਪਤੀ 트럼ਪ ਦੇ ਕੰਨ ਮਰੋੜ ਰਿਹਾ ਹੈ ਮੋਦੀ ਦੇ ਕੰਨ ਮਰੋੜ ਰਿਹਾ ਅੰਬਾਨੀ ਤੇ ਅਡਾਨੀ ਸਾਰੀ ਦੁਨੀਆ ਚ ਕਾਰਪੋਰੇਟਾਈਜ਼ ਕਾਰਪੋਰੇਟਾਈਜ਼ੇਸ਼ਨ ਦਾ ਦੌਰ ਸ਼ੁਰੂ ਹੋ ਗਿਆ ਹੈ ਕਾਰਪੋਰੇਟ ਦੀ ਅੱਖ ਤੁਹਾਡੀਆਂ ਇਕਲੀਆਂ ਜ਼ਮੀਨਾਂ ਉੱਤੇ ਨਹੀਂ ਜਿਹੜੇ ਕਹਿੰਦੇ ਨੇ ਨਾ ਵੀ ਇਹ ਰੋਜ਼ ਧਰਨੇ ਦਿੰਦੇ ਆ ਮੈਂ ਉਹਨਾਂ ਭਰਾਵਾਂ ਨੂੰ ਕਹਿਣਾ ਗੁੰਮਰਾਹ ਨਾ ਹੋਵੋ ਇਹ ਐਸਕੇਮ ਇੱਕ ਕੰਗ ਹੈ ਇਕ ਕੰਧ ਬਣ ਕੇ ਖੜੀ ਆ ਉਹ ਕਾਰਪੋਰੇਟ ਦੀਆਂ ਨੀਤੀਆਂ ਨੂੰ ਰੋਕਣ ਵਾਸਤੇ ਜੇ ਕੰਧ ਟੁੱਟ ਗਈ ਇੱਥੇ ਦਾ ਬਿਜ਼ਨਸ ਕਮਿਊਨਿਟੀ ਇੱਥੇ ਦੇ ਦੁਕਾਨਦਾਰ ਇੱਥੇ ਦਾ ਕੁਝ ਨਹੀਂ ਬਚਣਾ ਦਿਨਾਂ ਵਿੱਚ ਕਬਜ਼ਾ ਕਰ ਲੈਣਗੇ ਇਸ ਲਈ ਇਹ ਲੜਾਈ ਤੁਹਾਡੀ ਹੈ ਕਿਸਾਨ ਇੱਕ ਢੇਰ ਬਣ ਕੇ ਖੜਾ ਹੈ ਕਿਸਾਨ ਤੁਹਾਡੀ ਲੜਾਈ ਲੜ ਰਿਹਾ ਸਾਰੇ ਦੇਸ਼ ਦੀ ਲੜਾਈ ਲੜ ਰਿਹਾ ਹੈ ਤੇ ਮੈਂ ਤੁਹਾਨੂੰ ਤੁਹਾਡੀ ਜਾਣਕਾਰੀ ਲਈ ਇਹ ਵੀ ਦੱਸਾਂ ਮੇਰਾ ਤਾਲ ਮੈਂ ਤਾਲ ਮੇਲਾ ਵਿਦੇਸ਼ਾਂ ਜੀਆਂ ਕਿਸਾਨ ਜਥੇਬੰਦੀਆਂ ਨਾਲ ਬਹੁਤ ਸਾਰੇ ਕੋਈ 40 42 ਦੇਸ਼ਾਂ ਨਾਲ ਹਰ ਪਾਸੇ ਕਾਰਪੋਰੇਟਾਂ ਦਾ ਵਿਰੋਧ ਹੋ ਰਿਹਾ ਹੈ ਜਰਮਨੀ 'ਚ ਵਿਰੋਧ ਹੋ ਰਿਹਾ ਹੈ ਇੰਗਲੈਂਡ 'ਚ ਵਿਰੋਧ ਹੋ ਰਿਹਾ ਹੈ ਇਟਲੀ 'ਚ ਵਿਰੋਧ ਹੋ ਰਿਹਾ ਹੈ ਫਰਾਂਸ 'ਚ ਵਿਰੋਧ ਹੋ ਰਿਹਾ ਹੈ ਅਮਰੀਕਾ 'ਚ ਵਿਰੋਧ ਹੋ ਰਿਹਾ ਹੈ ਕਾਰਪੋਰੇਟਾਂ ਦਾ ਵਿਰੋਧ ਸਾਰੀ ਦੁਨੀਆ 'ਚ ਹੋ ਰਿਹਾ ਕਿਉਂਕਿ ਕਾਰਪੋਰੇਟ ਦੇ ਮੂੰਹ 'ਚ ਪਾਣੀ ਆਇਆ ਹੈ ਜਿਵੇਂ ਮੇਰੇ ਸਾਥੀ ਕਹਿ ਰਹੇ ਸੀ ਜੇ ਤੁਹਾਡੇ ਕੋਲੋਂ ਜ਼ਮੀਨ ਖੋਹ ਲਈ ਜਾਏ ਅੰਨ ਉਹਨਾਂ ਦੇ ਕਬਜ਼ੇ 'ਚ ਹੋ ਜੇ ਤਾਂ ਉਹਨਾਂ ਦੇ ਤੁਸੀਂ ਗੁਲਾਮ ਹੋ ਜਾਓਗੇ ਉਹਨਾਂ ਨੇ ਸਰਕਾਰਾਂ ਗੁਲਾਮ ਕਰ ਲਈਆਂ ਮੋਦੀ ਹੈ ਤਾਂ ਸੰਭ 可能 ਹੈ ਇੱਕ ਤੁਸੀਂ ਤੋੜ ਦਿੱਤਾ ਪਰ ਹਾਲੇ ਬਹੁਤ ਕੁਝ ਕਰਨਾ ਬਾਕੀ ਹੈ ਸਾਡਾ ਇੱਕ ਸਾਥੀ ਮਰਨ ਵਰਤੇ ਬੈਠਾ ਠੀਕ ਹੈ ਫੈਸਲਾ ਜਿਵੇਂ ਮਰਜ਼ੀ ਉਹਨੇ ਲੈ ਲਿਆ एसकेएम ਦੇ ਨਾਲ ਸਲਾਮ ਮਸ਼ੂਰਾ ਨਹੀਂ ਕੀਤਾ ਕੁਝ ਵੀ ਹੋ ਗਿਆ ਪਰ ਇਹ ਐਸਕੇਐਮ ਐਸੀ ਸੰਸਥਾ ਹੈ ਐਸੀ ਐਸੀ ਜਮਾਤ ਹੈ ਜਿੱਦਣ ਵੀ ਉਹ ਦੇ ਖਿਲਾਫ ਕੁਝ ਉਹਨਾਂ ਦੇ ਸਾਡੇ ਸਾਥੀਆਂ ਦੇ ਖਿਲਾਫ ਸਰਕਾਰ ਨੇ ਕੋਈ ਕਦਮ ਚੁੱਕਿਆ ਤਾਂ ਅਸੀਂ ਕਦੇ ਭਾਰਤ ਬੰਦ ਕੀਤਾ ਕਦੇ ਟ੍ਰੈਫਿਕ ਜਾਮ ਕੀਤਾ ਕਦੇ ਟੋਲ ਪਲਾਜ਼ ਫ੍ਰੀ ਕੀਤੇ ਅਸੀਂ ਹਰ ਵਾਰੀ ਕੋਈ ਨਾ ਕੋਈ ਐਕਸ਼ਨ ਕੀਤਾ ਇਹ ਸਿੱਧ ਕਰਨ ਲਈ ਵੀ ਇਹ ਨਹੀਂ ਸਾਡੇ ਲਈ ਉਹ ਬੱਕਰੇ ਉਹ ਸਾਡੇ ਹੈ ਠੀਕ ਹੈ ਭਰਾਵਾਂ ਵਿੱਚ ਵੀ ਮੂੰਹ ਮਟਾਓ ਹੋ ਜਾਂਦਾ ਹੈ ਕਿਸੇ ਵੇਲੇ ਉਦਰ ਉਸਤ ਹੋ ਜਾਂਦਾ ਸਾਰਾ ਕੁਝ ਆਖਿਰ ਮਨੁੱਖਾਂ ਨਾ ਮਨੁੱਖਾਂ ਦੇ ਕਿਸੇ ਤੇ ਗਲਤੀ ਵੀ ਹੋ ਜਾਂਦੀ ਹੈ ਪਰ ਐਸਕੇਮ ਮੈਂ ਆਪਣੀ ਜ਼ਿੰਦਗੀ ਦੇ 53 54 ਸਾਲ ਕਿਸਾਨ ਲਹਿਰ ਲਈ ਲਾਏ ਨੇ ਸਭ ਤੋਂ ਵਧੀਆ ਤਜਰਬਾ ਐਸਕੇਮ ਬਣਨ ਤੋਂ ਬਾਅਦ ਇਹ ਹੋਇਆ ਕਿ ਜਦੋਂ ਕੋਈ ਫੈਸਲਾ ਲੈਣਿਆ ਉਹਨੂੰ ਕਈ ਕਈ ਦਿਨ ਬਹਿਸ ਕਰਕੇ ਰੜਕਦੇ ਆਂ ਕੋਈ ਛੋਟੀ ਜਿਹੀ ਦੇਬੰਦੀ ਹੈ ਕੋਈ ਵੱਡੀ ਜਿਹੇ ਦੇਬੰਦੀ ਹੈ ਇਹਦਾ ਕੋਈ ਸਵਾਲ ਨਹੀਂ ਹਰ ਇੱਕ ਦੀ رائے ਨੂੰ ਪੂਰਾ ਪਰਚੋਲ ਕਰਨ ਤੋਂ ਬਾਅਦ ਫੈਸਲਾ ਲੈਣੇ ਆ ਤਾਂ ਮੈਂ ਇਹ ਸਪਸ਼ਟ ਕਰ ਦੇਣਾ ਚਾਹੁੰਨਾ ਇੱਥੋਂ ਅੱਜ ਪ੍ਰੋਗਰਾਮ ਵੀ ਐਲਾਨ ਕਰਾਂਗੇ ਸਾਡੇ ਉਹ ਸਾਥੀ ਜਿਹੜੇ ਬੈਠੇ ਨੇ ਅਸੀਂ ਉਹਨਾਂ ਦੀ ਇੱਕ ਤੇਰਾ ਅਸੀਂ ਉਹਨਾਂ ਦੇ ਪਿੱਛੇ ਖੜੇ ਆ ਇੱਕ ਵੱਡੀ ਲੜਾਈ ਦੀ ਸ਼ੁਰੂਆਤ ਹੈ ਮੋਗਾ ਰੈਲੀ ਇਹਨੇ ਇੱਕ ਵਾਰਨਿੰਗ ਸਿਗਨਲ ਮੋਦੀ ਸਰਕਾਰ ਨੂੰ ਦਿੱਤਾ ਅੱਜ ਪੰਜਾਬ ਸਰਕਾਰ ਨੂੰ ਵੀ ਮੈਂ ਕਹਿਣਾ ਚਾਹਨਾ ਜਿਹੜੀਆਂ ਤੁਸੀਂ ਕਰਮਚਾਰੀਆਂ ਜੀਆਂ ਕਰਦੇਓ ਨਾ ਆ ਜਿਹੜਾ ਡਰਾਫਟ ਪਾਲਿਸੀ ਔਨ ਐਗਰੀਕਲਚਰ ਮਾਰਕੀਟਿੰਗ ਆਈ ਹੈ ਸਾਡੇ ਸਾਹਮਣੇ ਤੁਸੀਂ ਮੰਨਿਆ ਭਈ ਅਸੀਂ ਇਹਨੂੰ ਰੱਦ ਕਰਾਂਗੇ ਪਰ ਵਿਧਾਨ ਸਭਾ ਦਾ ਸੈਸ਼ਨ ਕਦ ਕਿਉਂ ਨਹੀਂ ਸੱਦੇ ਕੱਲ ਤੱਕ ਦੀ ਤਾਰੀਖ ਹੈ ਤੁਸੀਂ ਸਾਨੂੰ ਦਿੱਲੀ 'ਚ ਵੋਟਾਂ ਲੈਣ ਦਾ ਫਿਕਰ ਪੈ ਗਿਆ ਇੱਥੇ ਦੀ ਟੋਟਲ ਇਕਨੋਮੀ ਦਾ ਫਿਕਰ ਨਹੀਂ ਉਹਦਾ ਅਰਥ ਜਾਣੇ ਦਾ ਫਿਕਰ ਨਹੀਂ ਤੁਹਾਨੂੰ ਬਖਸ਼ਿਆ ਨਹੀਂ ਜਾਊਗਾ ਯਾਦ ਰੱਖਿਓ ਸਟੇਟ ਸਬਜੈਕਟ ਹੈ ਮਾਰਕੀਟਿੰਗ ਐਗਰੀਕਲਚਰ ਮਾਰਕੀਟਿੰਗ ਜੇ ਇੱਧਰ ਕੋਈ ਚਾਹ ਗਿਆ ਪੰਜਾਬ ਦੀ ਮੰਡੀ ਵੱਲ ਉਹਦੀਆਂ ਅੱਖਾਂ ਕੱਢ ਦੇਣਗੇ ਤੇ ਦੇ ਕਿਸਾਨ ਬੜੀ ਸਪਸ਼ਟ ਜੀ ਗੱਲ ਹੈ ਇਸ ਦੇਸ਼ ਵਿੱਚ ਗਰੀਬੀ ਹੈ ਬੇਰੁਜ਼ਗਾਰੀ ਹੈ ਇੰਨੇ ਲੰਬੇ ਸਮੇਂ ਤੇ ਬਾਅਦ ਸੱਤ ਸਾਢੇ ਸੱਤ ਦਾ ਹੱਕੇ 20 ਜਾਣ ਤੋਂ ਬਾਅਦ ਜਿਸ ਦੇਸ਼ ਵਿੱਚ ਅਸੀਂ ਗਰੀਬੀ ਬੇਰੋਜ਼ਗਾਰੀ ਵਰਗੇ ਸਮੱਸਿਆਵਾਂ ਕਿਸਾਨ ਦੀਆਂ ਸਮੱਸਿਆਵਾਂ ਹੱਲ ਨਹੀਂ ਕਰ ਸਕੇ ਫਿਰ ਸਾਨੂੰ ਕੋਈ ਅਧਿਕਾਰੀ ਨਹੀਂ ਹੈ ਅਧਿਕਾਰ ਨਹੀਂ ਪੋਲੀਟਿਕਲ ਲੋਕਾਂ ਨੂੰ ਇਹ ਕਹਿਣ ਦਾ ਵੀ ਇਹ ਦੇਸ਼ ਦੀ ਇਕਨੋਮੀ ਐਗਰੋ ਬੇਸਡ ਇਕਨੋਮੀ ਹੈ ਜੇ ਐਗਰੋ ਬੇਸਡ ਇਕਨੋਮੀ ਆ ਤਾਂ ਇੱਕ ਐਗਰੀ ਦਾ ਐਗਰੀਕਲਚਰ ਦਾ ਖਿਆਲ ਰੱਖੋ ਹੁਣ ਲੋਕੀ ਜਾਗ ਪਏ ਅੱਜ ਦਾ ਇਕੱਠ ਜਿਹੜੇ ਕਿਲੋਮੀਟਰਾਂ ਤੱਕ ਸਾਡੇ ਸਾਥੀ ਆਲੇ ਬਾਹਰ ਖੜੇ ਆ ਇਸ ਕਰਨੇ ਸਟੈਬਲਿਸ਼ ਕਰ ਦਿੱਤਾ ਐਸਕੇਮ ਉਸੇ ਇਰਾਦੇ ਨਾਲ ਉਸੇ ਦ੍ਰਿੜਤਾ ਦੇ ਨਾਲ ਫੇਰ ਖੜੀ ਆ ਆਪਣੀਆਂ ਮੰਗਾਂ ਲਈ ਮੋਦੀ ਨੂੰ ਉਹ ਸਭ ਸਿਖਾਵਾਂਗੇ ਮੋਦੀ ਦੇ ਪੁਰਖੇ ਵੀ ਯਾਦ ਰੱਖਣਗੇ ਮੈਂ ਤੁਹਾਨੂੰ ਸਾਰਿਆਂ ਨੂੰ ਵਧਾਈ ਦਿਨਾ ਔਰ ਤੁਹਾਡਾ ਧੰਨਵਾਦ ਕਰਨਾ ਤੁਸੀਂ ਇਹਨੇ ਉਹਦੇ باوجود ਥਾਂ-ਥਾਂ ਤੋਂ ਪੰਜਾਬ ਦੇ ਕੋਨੇ-ਕੋਨੇ ਤੋਂ ਤੁਰੇ ਬਹੁਤ ਮੁਸ਼ਕਲਾਂ ਆਈਆਂ ਪਰ ਉਹਦੇ باوجود ਤੁਸੀਂ ਐਡੀ ਵੱਡੀ ਗਿੰਤੀ ਵਿੱਚ ਆਏ ਹੋ ਹਾਲੇ ਵੀ ਆਹੀ ਜਾ ਰਹੇ ਹੋ ਮੋਗੇ ਮੰਡੀ ਤੇ ਥਾ ਨਹੀਂ ਰਿਹਾ ਇਹ ਜਿਹੜੀ ਤੁਸੀਂ ਮਿਹਨਤ ਕੀਤੀ ਇਹ ਅਜਾਈ ਨਹੀਂ ਜਾਏਗੀ ਮੈਂ ਆਪਣੇ ਸਾਰੇ ਸਾਥੀਆਂ ਨੂੰ ਇਹ ਬੇਨਤੀ ਕਰਾਂਗਾ ਜਿਹੜਾ ਤੁਹਾਡਾ ਮਨ ਬਣਿਆ ਇੱਕ ਵੱਡਾ ਅੰਦੋਲਨ ਖੜਾ ਕਰਨ ਦਾ ਹੁਣ ਪਿੰਡ-ਪਿੰਡ ਜਾਣ ਦਾ ਸਮਾਂ ਇੱਕ ਇਹ ਵੀ ਗੱਲ ਕਰੀਏ ਸ਼ਹਿਰਾਂ ਵਾਲੇ ਭਰਾਵਾਂ ਨੂੰ ਇੱਕ ਵਾਰੀ ਫੇਰ ਜਾਈਏ ਡਾਕਟਰ ਸਾਹਿਬ ਮੇਰੇ ਵੱਲ ਧਿਆਨ ਦਿਓ ਇੱਕ ਲੋੜ ਹੈ ਇੱਕ ਮਹੀਨਾ ਇਸ ਗੱਲ ਤੇ ਲਾਈਏ ਜਿਹੜੇ ਕਹਿੰਦੇ ਨੇ ਕੋਈ ਪਤਾ ਨਹੀਂ ਅਸੀਂ ਆਪਣੀ ਝੁੱਗੀ 'ਚ ਬੈਠੇ ਸੁਖੀ ਆ ਆ ਦੁਕਾਨਦਾਰਾਂ ਨੂੰ ਸਾਰਿਆਂ ਨੂੰ ਕਲੀਅਰ ਕਰੋ ਨਹੀਂ ਵੀ ਤੁਹਾਡੇ ਵੱਲ ਵੀ ਕਾਰਪੋਰੇਟ ਸੌਣ ਵਾਲੇ ਨੇ ਆ ਜਿਹੜੇ ਵੱਡੀਆਂ-ਵੱਡੀਆਂ ਸੜਕਾਂ ਨਿਕਲ ਰਹੀਆਂ ਇਹ ਤੁਹਾਡੇ ਲਈ ਨਹੀਂ ਨਿਕਲ ਰਹੀਆਂ ਇਹਦੀ ਪਾਲਿਸੀ ਦੇ ਵਿੱਚ ਹਰ 10 ਕਿਲੋਮੀਟਰ ਦੇ ਬਾਅਦ ਇੱਕ ਵੱਡਾ ਪਰਚੇਜ਼ਿੰਗ ਸੈਂਟਰ ਹੋਏਗਾ ਜਿੱਥੇ ਵੱਡੇ ਵੱਡੇ ਮਾਲ ਹੋਣਗੇ ਜਿਹੜੇ ਤੁਹਾਡੀ ਦੁਕਾਨਦਾਰੀ ਨੂੰ ਖਾ ਜਾਣਗੇ ਟੋਟਲ ਕਾਰਪੋਰੇਟਾਈਜੇਸ਼ਨ ਹੋ ਰਹੀ ਹੈ ਇਸ ਸਟੇਜ ਦੀ ਜਿਹੜੀ ਇੱਥੇ ਦੇ ਲੋਕ ਕਦੀ ਬਰदाश्त ਨਹੀਂ ਕਰਨਗੇ ਔਰ ਨਾਲ ਹੀ ਇੱਥੇ ਦੀ ਪੋਲੀਟੀਕਲ ਲੀਡਰਸ਼ਿਪ ਨੂੰ ਚਾਹੇ ਕਿਸੇ ਪਾਰਟੀ 'ਚ ਬੈਠੀ ਹੈ ਸਪਸ਼ਟ ਕਰ ਦੇਣਾ ਚਾਹੁੰਦੇ ਆ ਲੋਕ ਤੁਹਾਨੂੰ ਬਾਚ ਕਰ ਰਹੇ ਆ ਤੁਸੀਂ ਸਿਰਫ ਵੋਟਾਂ ਵੇਲੇ ਲੋਕਾਂ ਕੋਲ ਆਉਂਦੇ ਹੋ ਜਦੋਂ ਵੋਟਾਂ ਲੈ ਲੈਂਦੇ ਹੋ ਸਿਰਫ ਅਖਬਾਰਾਂ 'ਚ ਬਿਆਨ ਦਿੰਦੇ ਹੋ ਕਿਤੇ ਲੋਕਾਂ ਦੇ ਮਕਸਦ ਵਾਸਤੇ ਕਿਤੇ ਤੁਹਾਡੀ ਕੋਈ ਮੂਵਮੈਂਟ ਨਹੀਂ ਪਾਰਲੀਮੈਂਟ ਵਿੱਚ ਤੁਸੀਂ ਹੋ ਉੱਥੇ ਤੁਹਾਡੀ ਆਪਸੀ ਕੁਕੜਖੋ ਹੁੰਦੀ ਹੈ ਲੋਕਾਂ ਦੇ ਮੁੱਦਿਆਂ ਦੀ ਕਿਤੇ ਮੂਵਮੈਂਟ ਨਹੀਂ ਕਿਉਂ ਨਹੀਂ ਤੁਸੀਂ ਸਾਰਿਆਂ ਨੇ ਇਕੱਠੇ ਹੋ ਕੇ ਪਾਰਲੀਮੈਂਟ ਵਿੱਚ ਦਬਾਅ ਪਾਇਆ ਵੀ ਮੈਂ ਐਮਐਸਪੀ ਦੀ ਮੰਗ ਐਮਐਸਪੀ ਦੀ ਕਾਨੂੰਨੀ ਗਾਰੰਟੀ ਦਿਓ ਕਿਉਂ ਨਹੀਂ ਦਬਾਅ ਪਾਇਆ ਕਿਸਾਨਾਂ ਦਾ ਕਰਜ਼ਾ ਖਤਮ ਕਰੋ ਕਿਸਾਨਾਂ ਦਾ ਕਰਜ਼ਾ ਜੇ ਹਰ ਸਾਲ 3 ਲੱਖ ਕਰੋੜ ਰੁਪਈਆ ਕੁਝ ਗਿਣਤੀ ਦੇ ਕਾਰਪੋਰੇਟ ਕਰਾਉਣਿਆਂ ਦਾ ਮਾਫ ਹੋ ਸਕਦਾ ਹੈ ਤਾਂ ਇਸ ਦੇਸ਼ ਦੇ ਕਰੋੜਾ ਕਿਸਾਨਾਂ ਦਾ ਤੇ ਮਜ਼ਦੂਰਾਂ ਦਾ ਕਰਜ਼ਾ ਮਾਫ ਕਰਨ ਵਿੱਚ ਕੀ ਦਿੱਕਤ ਹੈ ਇਹ ਨਹੀਂ ਕਿ ਸਰਕਾਰ ਕੋਲ ਪੈਸਾ ਨਹੀਂ 40 ਲੱਖ ਕਰੋੜ ਰੁਪਈਆ ਪਿਛਲੇ 12 ਸਾਲਾਂ ਵਿੱਚ ਕਾਰਪੋਰੇਟਸ ਦਾ ਇਹ ਸਰਕਾਰ ਨੇ ਮਾਫ ਕੀਤਾ ਹੈ ਤੇ ਸਾਡੇ ਕਿੰਨੇ ਕਿੰਨੇ ਔਰ ਸਾਡੀ ਆਬਾਦੀ ਕਿੰਨੀ ਹੈ ਯਾਦ ਰੱਖਿਓ ਮੈਂ ਇੱਕ ਵਾਰਨਿੰਗ ਦਿੰਨਾ ਵਾਰਨਿੰਗ ਇਹ ਦਿਨਾ ਵੀ ਜੇ ਇਹਨਾਂ ਲੋਕਾਂ ਨੇ ਮਨ ਬਣਾ ਲਿਆ ਜਿਹਨੂੰ ਤੁਸੀਂ ਅੰਨਦਾਤਾ ਕਹਿੰਦੇ ਹੋ ਜੇ ਅਸੀਂ ਥੋੜਾ ਜਿਹਾ ਹਿੱਸਾ ਕਟਾ ਲਤਾ ਨਾ ਅੰਨ ਦਾ ਪੈਦਾਵਾਰ ਗੋਦੀ ਦੀ ਸਰਕਾਰ ਕਿਤੇ ਲੱਭਣੀ ਨਹੀਂ ਅਸੀਂ ਅੰਨ ਪੈਦਾ ਕਰਨ ਤੋਂ ਵੀ ਕਟਾ ਸਕਦੇ ਹਾਂ ਇਹ ਸਾਡੇ ਹੱਥ 'ਚ ਹੈ ਤੁਹਾਡਾ ਦਿਮਾਗ ਦਰੁਸਤ ਕਰਨ ਵਾਸਤੇ ਸਾਡੇ ਕੋਲ ਹਥਿਆਰ ਹੈ ਤਿਆਰ ਰਹੋ ਆਉਣ ਵਾਲੇ ਸਮੇਂ ਵਿੱਚ ਸ਼ਾਇਦ ਇਹੋ ਜਿਹੇ ਪੁੱਤਰੇ ਲੋਕਾਂ ਨੂੰ ਸਬਕ ਸਿਖਾਉਣ ਵਾਸਤੇ ਇਹੋ ਜੇ ਸਖਤ ਸਾਖਤ ਕਦਮ ਵਿੱਚ ਉਕਣੇ ਪੈਣ ਮੈਂ ਇੱਕ ਵਾਰ ਫੇਰ ਤੁਹਾਡਾ ਸਾਰਿਆਂ ਦਾ तहे ਦਿਲੋਂ ਧੰਨਵਾਦੀਆਂ ਔਰ ਮੈਂ ਬੇਨਤੀ ਹੈ ਪੀਏ ਸੁਨੀਹਾ ਇਹ ਆਉਣ ਵਾਲਾ ਸਮਾਂ ਇੱਕ ਵੱਡੇ ਅੰਦੋਲਨ ਦਾ ਸਮਾਂ ਹੈ ਇਹ ਫੇਰ ਪਿੰਡਾਂ ਦੇ ਵਿੱਚ ਪਿੰਡ ਪਿੰਡ ਘਰ ਘਰ ਲੈ ਕੇ ਜਾਓ ਅੱਜਕੱਲ ਵੇਝ ਹੈ ਕੁਝ ਸਮਾਂ ਕੱਢੋ ਆਪਣੇ ਭਾਈਚਾਰੇ ਆਪਣੇ ਆਪਣੇ ਉਹੜੇ ਜਿਹੜੇ ਦੂਸਰੇ ਵਰਗਾਂ ਦੇ ਲੋਕ ਨੇ ਉਹਨਾਂ ਨੂੰ ਜੋਤੇ ਬੰਦ ਕਰਨ ਦਾ ਇਹਨਾਂ ਕਹਿੰਦਾ ਸਿਮਖੇ ਮਾਚਉਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ